ਮਾਂ ਵੀ ਮਾਰਤੀ ਮੇਰੀ, ਭਰਾ ਵੀ ਮਾਰਤਾ। ਮੈਨੂੰ
ਜੀ, ਕੀ ਨਾਮ ਹੈ ਜੀ ਤੁਹਾਨੂੰ, ਕੀ ਕਾਰਨ ਬਣੇ ਨੇ ਜਿਹੜੇ ਸਿਵਲ ਹਸਪੀਟਲ ਪਹੁੰਚੇ?
ਮੇਰਾ ਨਾਮ ਮੀਨਾ ਹੈ, ਮੇਰੇ ਭਰਾ ਦਾ ਨਾਮ ਪੁਨੀਤ ਕੁਮਾਰ ਹੈ। ਤੇ ਮੇਰੀ ਭਰਜਾਈ ਮੇਰੇ ਭਰਾ ਨਾਲ ਲੜਦੀ ਰਹਿੰਦੀ ਸੀਗੀ ਤੇ ਕੋਸਦੀ ਰਹਿੰਦੀ ਸੀ ਜਦੋਂ ਦੀ ਵਿਆਹ ਕੇ ਆਈ ਆ। ਬਸ ਸ਼ੁਰੂ ਸ਼ੁਰੂ 'ਚ ਵੀ ਇਹਨਾਂ ਦਾ ਬਹੁਤ ਕਲੇਸ਼ ਰਹਿੰਦਾ ਸੀਗਾ ਤੇ ਪਹਿਲਾਂ ਵੀ ਇਹਦਾ ਪਿਓ ਕਹਿੰਦਾ ਹੁੰਦਾ ਸੀ ਵੀ ਮੇਰੀ ਧੀ ਦੇ ਨਾਂ ਤੇ ਕੋਠੀ ਲਵਾਓ ਤੁਸੀਂ। ਹਾਂ, ਤੇ ਫਿਰ ਬਸ ਵਾਹਵਾ ਕਲੇਸ਼ ਚੱਲਦਾ ਰਿਹਾ, ਕਰਦੇ ਰਹੇ ਇਹ, ਤੇ ਮੈਂ ਕਦੀ ਵਿੱਚ ਨਹੀਂ ਆਈ ਇਹਨਾਂ ਦੇ। ਤੇ ਇਹਨਾਂ ਨੇ ਮੇਰੀ ਮਾਂ ਨੂੰ ਵੀ ਜੇਲ੍ਹ ਕਰਾ ਦਿੱਤੀ ਸੀ। ਫਿਰ ਕੋਈ ਕੇਸ ਕੂਸ ਇਹਨਾਂ ਦੇ ਕਾਫੀ ਦੇਰ ਤੱਕ ਇਹ ਆਪਣੇ ਪਿਓ ਦੇ ਘਰੇ ਵੀ ਰਹੀ ਹੈ ਕਾਫੀ ਦੇਰ ਤੱਕ। ਮੇਰਾ ਭਰਾ ਭੂ ਮੇਰੀ ਮਾਂ ਭੂਆ ਦੇ ਘਰੇ ਰਹਿੰਦੇ ਰਹੇ ਆ ਹੈਂ। ਤੇ ਇਹਨਾਂ ਨੇ ਕੇਸ ਕੂਸ ਕਰਤੇ, ਝੂਠੇ ਝਾਠੇ ਕੇਸ ਬਿਆਨ ਪਵਾ ਕੇ ਮੇਰੀ ਮਾਂ ਨੂੰ ਵੀ ਅੰਦਰ ਕਰਾਇਆ, ਮੇਰੇ ਭਰਾ ਨੂੰ ਵੀ ਅੰਦਰ ਕਰਾਇਆ ਹੈਂ। ਫਿਰ ਉਸ ਉਸ ਤੋਂ ਬਾਅਦ ਇਹ ਉਸ ਤੋਂ ਬਾਅਦ ਫੋਨ ਗਿਆ।
ਉਹ ਪੁੱਛ ਲੈਣਾ, ਪੁੱਛ ਲੈਣਾ। ਫੋਨ ਗਿਆ।
ਅੱਜ ਕੀ ਕਾਰਨ ਬਣੇ ਨੇ?
ਅੱਜ ਅੱਜ ਮੈਨੂੰ ਫੋਨ ਨਹੀਂ ਕੀਤਾ ਇਹਨੇ ਪਹਿਲਾਂ ਤਾਂ।
ਅੱਜ ਮੈਨੂੰ ਫੋਨ ਆਇਆ।
ਇਹਨੇ ਮੈਨੂੰ ਮੇਰੇ ਚਾਚੇ ਤੋਂ ਪਤਾ ਲੱਗਿਆ, ਛੇ ਵਜੇ ਫੋਨ ਆਇਆ ਮੇਰੇ ਚਾਚੇ ਦਾ, ਕਹਿੰਦੇ ਵੀ ਏਦਾਂ ਏਦਾਂ ਕਰਕੇ ਭਰਾ ਦਾ ਤੇਰੇ ਦਾ ਐਵੇਂ ਸਾਨੂੰ ਵੀ ਖਬਰ ਮਿਲੀ ਹੈ, ਪਰ ਸਾਨੂੰ ਯਕੀਨ ਨਹੀਂ ਹੁੰਦਾ ਪਿਆ। ਤੇ ਮੈਂ ਆਪਣੇ ਚਾਚੇ ਨੂੰ, ਚਾਚਾ ਜਿਹੜਾ ਵਿੱਚ ਰਹਿੰਦੇ ਸੀ, ਉਹਨਾਂ ਨੂੰ ਭੇਜ ਕੇ ਬੁਲਾਇਆ ਵੀ ਯਕੀਨ ਪਤਾ ਕਰਕੇ ਆ ਘਰੇ ਜਾ ਕੇ ਵੀ ਕਿ ਵਾਕਈ ਇਹ ਗੱਲ ਸੱਚੀ ਹੈ ਕਿ ਝੂਠੀ ਹੈ। ਜਾ ਕੇ ਪਤਾ ਕੀਤਾ ਤੇ ਉਹ ਉਹ ਉਦੋਂ ਮਰਿਆ ਹੋਇਆ ਸੀ। ਹਾਂਜੀ।
ਅ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਤੇ ਮੈਨੂੰ ਮੈਨੂੰ ਸੱਤ ਵਜੇ ਫੋਨ ਗਿਆ ਇਹਦਾ, ਮੇਰੀ ਭਰਜਾਈ ਦਾ।
ਜੋ ਰਿਪੋਰਟਾਂ ਆਉਣ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਜੋ ਰਿਪੋਰਟਾਂ ਆਉਣ, ਉਹਦੇ ਕਾਰਵਾਈ ਕੀਤੀ ਜਾਵੇ।
ਜੋ ਉਹਦੇ।
ਬਾਈ ਜੀ, ਕੀ ਨਾਂ ਹੈ ਤੁਹਾਡਾ ਔਰ ਕੀ ਸਮੱਸਿਆ ਬਣੀ ਜਿਹੜੀ ਅੱਜ ਸਿਵਲ ਹਸਪੀਟਲ ਪਹੁੰਚੇ ਹੋ ਜੀ?
ਹਾਂਜੀ ਸਰ, ਮੇਰਾ ਨਾਮ ਹੈਗਾ ਪੁਨੀਤ ਕੁਮਾਰ ਜੀ ਤੇ ਅੱਜ ਸਾਨੂੰ ਸਵੇਰੇ ਫੋਨ ਆਇਆ ਸੱਤ ਵਜੇ ਵੀ ਸਾਡੇ ਚਾਚਾ ਜੀ ਦੀ ਡੈਥ ਹੋ ਗਈ ਹੋਈ ਆ, ਜੋ ਕਿ ਫਿਰੋਜ਼ਪੁਰ 'ਚ ਰਹਿੰਦੇ ਨੇ, ਜਿਹੜੇ ਰੇਲਵੇ 'ਚ ਨੌਕਰੀ ਕਰਦੇ ਨੇ। ਰੇਲਵੇ 'ਚ ਨੌਕਰੀ ਕਰਦੇ ਹੋਏ ਸਾਨੂੰ ਇਹ ਪਤਾ ਲੱਗਿਆ ਜੀ, ਸਾਨੂੰ ਸਵੇਰੇ ਸੱਤ ਵਜੇ ਫੋਨ ਆਇਆ ਜੀ ਇਹਨਾਂ ਦੀ ਡੈਥ ਹੋ ਗਈ ਹੋਈ ਜੀ। ਤੇ ਸਾਨੂੰ ਜਦੋਂ ਅਸੀਂ ਇੱਥੇ ਪਹੁੰਚੇ ਹਾਂ, ਗਵਾਂਢੀ ਕਹਿੰਦੇ ਜੀ ਬਾਰਾਂ ਵਜੇ ਹੋਈ ਆ ਜੀ ਰਾਤੀ। ਤੇ ਹੁਣ ਅਸੀਂ ਘੱਟੋ ਘੱਟ ਦਸ ਬੰਦਿਆਂ ਨੂੰ ਪੁੱਛ ਚੁੱਕੇ ਹਾਂ, ਦਸ ਦੇ ਦਸ ਬੰਦੇ ਕਹਿੰਦੇ, ਕੋਈ ਕਹਿੰਦਾ ਜੀ ਸੱਤ ਵਜੇ ਹੋਈ ਆ, ਕੋਈ ਕਹਿੰਦਾ ਜੀ ਚਾਰ ਵਜੇ ਹੋਈ ਆ, ਕੋਈ ਕਹਿੰਦਾ ਜੀ ਰਾਤੀ ਅੱਠ ਵਜੇ ਹੋ ਗਈ ਸੀਗੀ ਜੀ। ਸਾਨੂੰ ਹਾਲੇ ਤੱਕ ਬਿਲਕੁਲ ਕਲੀਅਰ ਨਹੀਂ ਪਤਾ ਲੱਗਿਆ ਵੀ ਕਿੰਨੇ ਵਜੇ ਡੈਥ ਹੋਈ ਆ। ਅਸੀਂ ਆਏ ਆ ਜੀ ਇੱਥੇ। ਉਸ ਤੋਂ ਬਾਅਦ ਇਹਨਾਂ ਦੇ ਸਿਸਟਰ ਜੀ ਨੇ ਜੋ ਸਿਰਸੇ ਤੋਂ ਆਏ ਨੇ, ਉਹਨਾਂ ਦੇ ਇੱਕ ਹਸਬੈਂਡ ਐਕਸਪਾਇਰ ਹੋ ਗਏ ਹੋਏ ਨੇ ਤੇ ਉਹਨਾਂ ਨੇ ਕਿਹਾ ਜੀ ਵੀ ਅਸੀਂ ਪੋਸਟਮਾਰਟਮ ਕਰਾਉਣਾ, ਅਸੀਂ ਇਹਦਾ ਸੰਸਕਾਰ ਨਹੀਂ ਹੋਣ ਦੇਣਾ। ਤੇ ਉਹ ਆ ਗਏ ਜੀ ਪੁਲਿਸ ਰਿਪੋਰਟ ਪੁਲਿਸ ਰਿਪੋਰਟ ਕਰਾਉਣ ਆ ਗਏ ਥਾਣੇ 'ਚ। ਤੇ ਇਹ ਮੁੜ ਕੇ ਸਾਡੇ ਪਿੱਛੇ ਜੀ ਧੱਕੇ ਨਾਲ ਹੀ ਪੂਰਾ ਮੁਹੱਲਾ, ਸਾਰੀ ਗਲੀ ਮਿਲ ਕੇ ਘੱਟੋ ਘੱਟ ਪੱਚੀ ਤੀਹ ਜਾਣੇ, ਜਿਹਦੇ ਕਿ ਸਾਡੇ ਕੋਲ ਔਨ the spot video ਹੈਗੀ ਆ। ਇੱਕ ਰਿਟਾਇਰ ਤਹਿਸੀਲਦਾਰ ਸੀਗਾ ਤੇ ਪੰਜ ਛੇ ਬੰਦੇ ਹੋਰ ਹੈਗੇ ਨੇ ਜੀ, ਜਿਹੜੇ ਧੱਕੇ ਨਾਲ ਕਹਿੰਦੇ ਜੀ ਚੱਕੋ ਚੱਕੋ ਫਟਾਫਟ ਨਵਾਓ ਜੀ, ਲੈ ਕੇ ਜਾਣਾ ਜੀ, ਲੈ ਕੇ ਜਾਣਾ।
ਕਾਰਨ ਦਾ ਪਤਾ ਲੱਗੇ, ਕਾਰਨ ਕਾਹਦੇ ਮੌਤ ਹੋਈ?
ਉਹ ਕਾਰਨ ਹੁਣ ਅਸੀਂ ਉਹ ਕਾਰਨ ਪਤਾ ਕਰਨ ਲਈ ਜੀ ਇੱਥੇ ਲੈ ਕੇ ਆਏ ਆ।
ਸਿਵਲ ਹਸਪੀਟਲ, ਤੇ ਹੁਣ ਇੱਥੇ ਜੋ ਰਿਪੋਰਟ ਮਿਲੂਗੀ ਉਹਦੇ ਹਿਸਾਬ ਨਾਲ ਅੱਗੇ ਕਾਰਵਾਈ ਹੋਊਗੀ। ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰ- ਕਰਦੇ ਹਾਂ ਜੀ, ਪੋਸਟਮਾਰਟਮ ਵਿੱਚ ਜੋ ਹੋਊਗਾ ਉਹਦਾ ਨਿਆਂ ਕੀਤਾ ਜਾਵੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਜੇ ਸਾਡਾ ਸ਼ੱਕ ਦੂਰ ਹੋ ਜਾਊਗਾ, ਸਾਡੀ ਭੂਆ ਜੀ ਦਾ ਸ਼ੱਕ ਦੂਰ ਹੋ ਜਾਊਗਾ, ਉਹਨਾਂ ਦੀ ਸਖੀ ਭੈਣ ਦਾ, ਉਹਨਾਂ ਕੋਲ ਨਾ ਮਾਂ ਨਾ ਪਿਓ ਨਾ ਭਰਾ, ਸਿਰਫ ਇੱਕ ਉਹਨਾਂ ਨੇ ਸ਼ੱਕ ਦੂਰ ਕਰਨਾ ਆ ਵੀ ਉਹਨਾਂ ਦਾ ਸ਼ੱਕ ਦੂਰ ਹੋ ਜਾਵੇ, ਹੋਰ ਅਸੀਂ ਕੁਝ ਨਹੀਂ ਚਾਹੁੰਦੇ। ਬਾਕੀ ਅੱਗੇ ਜਿੱਦਾਂ ਉਹ ਕਹਿਣਗੇ ਜੀ ਅੱਗੇ ਕਾਰਵਾਈ ਕਰਨੀ ਤਾਂ ਕਰਾਂਗੇ, ਜੋ ਕਹੂਗੇ ਨਹੀਂ ਕਰਨੀ ਤਾਂ ਨਹੀਂ ਕਰਾਂਗੇ ਜੀ।
ਅੱਜ ਜਿਹੜੀ ਵਾਕਿਆ ਹੋਇਆ ਜੀ?
ਕੁਛ ਨਹੀਂ, ਮੇਰੇ ਹਸਬੰਡ ਰਾਤੀ ਵਧੀਆ ਰੋਟੀ ਪਾਣੀ ਖਾ ਕੇ, ਦੁੱਧ ਦੱਧ ਪੀ ਕੇ ਸੁੱਤੇ ਨੇ, ਕੌਫੀ ਮਿਠਾਈ ਵੀ ਖਾਧੀ ਹੈ, ਉਸ ਤੋਂ ਬਾਅਦ ਸੋ ਗਏ ਨੇ ਤੇ ਕਹਿ ਕੇ ਸੁੱਤੇ ਆ ਵੀ ਸਵੇਰੇ ਡਿਊਟੀ ਜਾਣਾ ਤੇ ਮੈਨੂੰ ਉਠਾ ਦੀ। ਮੈਂ ਠੀਕ ਆ। ਚਾਰ ਕੁ ਵਜੇ ਮੇਰੇ ਬੇਟੇ ਨੂੰ ਬੁਖਾਰ ਹੋਇਆ ਤੇ ਪੰਜ ਕੁ ਵਜੇ ਤਕਰੀਬਨ ਮੈਂ ਉਹਨਾਂ ਨੂੰ ਆਵਾਜ਼ ਮਾਰਨ ਗਈ ਆ ਤੇ ਇਹ ਉੱਠੇ ਨਹੀਂ ਹੈ, ਸ- ਮਤਲਬ ਸੁੱਤੇ ਹੀ ਰਹਿ ਗਏ ਨੇ, ਉੱਠੇ ਨਹੀਂ ਸੀਗੇ। ਖਾਦੇ ਪੀਤੇ ਦਾ ਨਹੀਂ, ਮਤਲਬ ਰਾਤੀ ਵਧੀਆ ਖਾ ਪੀ ਕੇ ਵਧੀਆ ਸੁੱਤੇ ਨੇ ਵੀ ਹਾਂ ਵਧੀਆ ਸੁੱਤੇ ਪਏ ਸੀਗੇ, ਸਵੇਰੇ ਉੱਠੇ ਨਹੀਂ ਮੁੜ ਕੇ ਜਿੰਨਾਂ ਨੂੰ ਮੈਂ ਆਵਾਜ਼ ਮਾਰਨ ਗਈ ਹਾਂ।
ਕੋਈ ਆਪਸੀ ਕੋਈ ਝਗੜਾ ਜਾਂ ਕੋਈ?
ਨਹੀਂ ਨਹੀਂ, ਆਪਸੀ ਕੋਈ ਝਗੜਾ ਨਹੀਂ ਸੀਗਾ। ਜਿਵੇਂ ਇਹ ਮਤਲਬ ਨਹੀਂ ਉੱਠੇ, ਫਿਰ ਮੈਂ ਹਾਰ ਕੇ ਜਿਵੇਂ ਆਂਢ ਗੁਆਂਢ ਨੂੰ ਬੁਲਾਇਆ ਏ ਵੀ ਇਹ ਦੇਖਿਓ ਭਾਬੀ, ਇਹ ਉੱਠਦੇ ਨਹੀਂ ਪਏ, ਵੀ ਡਿਊਟੀ ਦਾ ਟਾਈਮ ਏ। ਤੇ ਆਏ ਨੇ ਸਾਰੇ ਕਲੋਨੀ ਵਾਲੇ, ਪਿੱਛੋਂ ਬੈਕ ਸਾਈਡ ਤੋਂ ਵੀ ਆਏ ਨੇ, ਅੱਗੋਂ ਵੀ ਆਏ ਨੇ, ਤੇ ਪਰ ਉਹ ਕਹਿੰਦੇ ਹੈ ਨਹੀਂ ਕੁਝ ਵੀ, ਵੀ ਨਹੀਂ ਹੈਗੇ ਸੀਗੇ, ਖਤਮ ਹੋਏ ਪਏ ਸੀਗੇ।
ਤੁਹਾਨੂੰ ਕੀ ਲੱਗਦਾ ਵੀ ਮਤਲਬ ਕਿ ਅਟੈਕ ਹੋਇਆ ਜਾਂ ਕੀ ਲੱਗਦਾ ਮਗਰ?
ਸਾਇਲੈਂਟ ਅਟੈਕ ਹੀ ਹੋਇਆ ਉਹ।
ਬਾਈ ਜੀ, ਕੀ ਮਾਮਲਾ ਆਇਆ ਨਾ ਜਿਹੜਾ ਸਾਹਮਣੇ?
ਅੱਜ ਸਾਨੂੰ ਪੀਸੀਆਰ ਤੋਂ ਸੂਚਨਾ ਪ੍ਰਾਪਤ ਹੋਈ ਸੀ, ਪੁਨੀਤ ਕੁਮਾਰ ਪੁੱਤਰ ਕਿਸ਼ਨ ਲਾਲ ਵਾਸੀ ਅ, ਅਵਨਿਊ ਚ ਕੋਈ ਵਿਅਕਤੀ ਦੀ ਡੈਥ- ਮੌਤ ਹੋ ਗਈ ਆ, ਜੋ ਸਰਕਾਰੀ ਮੁਲਾਜ਼ਮ ਸੀਗਾ, ਤੇ ਉਹਦੀ ਡੈੱਡ ਬੋਡੀ ਅਸੀਂ ਇੱਥੇ ਲੈ ਆਏ ਆ, ਉਹਦਾ ਪੋਸਟਮਾਰਟਮ ਕਰਾ ਰਹੇ ਆ ਤੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਪਤਾ ਲੱਗੇਗਾ ਕਿ ਇਹਦੇ 'ਚ ਕਿਸ ਕਾਰਨ ਮੌਤ ਹੋਈ ਆ।
ਕੁਝ ਪਤਾ ਲੱਗਿਆ ਅਜੇ ਤੱਕ?
ਨਹੀਂ, ਅਜੇ ਸਰੀਰ 'ਤੇ ਕੋਈ ਅਜੇ ਨਿਸ਼ਾਨ ਨਹੀਂ ਹੈ, ਕੋਈ ਸੱਟ ਸੁੱਟ ਦਾ ਨਿਸ਼ਾਨ ਜਾਂ ਅਜੇ ਕੋਈ ਗੱਲ ਨਹੀਂ ਨਜ਼ਰ ਆ ਰਹੀ। ਬਾਕੀ ਡਾਕਟਰ ਪੋਸਟਮਾਰਟਮ ਤੋਂ ਬਾਅਦ, ਰਿਪੋਰਟ ਤੋਂ ਬਾਅਦ ਅਸੀਂ ਕਲੀਅਰ ਕਰ ਸਕਦੇ ਹਾਂ।
ਪਰਿਵਾਰ ਤੋਂ ਕਹੀ ਜਾ ਰਿਹਾ ਕੁਝ, ਦੱਸਿਆ ਜਾ ਰਿਹਾ ਕੁਝ ਕੋਈ?
ਨਹੀਂ ਨਹੀਂ, ਪਰਿਵਾਰ ਦਾ ਉਹਦੀ ਜਨਾਨੀ ਦੇ ਬੱਚੇ ਇਕੱਠ- ਜਨਾਨੀ ਮੀਆਂ ਬੀਬੀ ਬੱਚੇ ਇਕੱਠੇ ਰਹਿੰਦੇ ਸੀਗੇ, ਠੀਕ ਹੈ ਨਾ ਜੀ। ਉਹਦਾ ਮੁਹੱਲਾ ਸਾਰਾ ਸਾਥ ਹੈ, ਮੁਹੱਲੇ ਦੇ ਸਾਰੇ ਬੈਠੇ ਨੇ ਮੇਰੇ ਕੋਲ ਤੇ ਭਾਜੀ ਬੈਠੇ ਨੇ, ਨਿਗਾਹ ਮਾਰ ਲਓ, ਤੇ ਸਾਰੇ ਬੈਠੇ ਨੇ। ਇਹਨਾਂ ਨੇ ਵੀ ਕਿਹਾ ਵੀ ਨੱਚਰ ਮੌਤ ਹੈਗੀ। ਬਾਕੀ ਪੋਸਟਮਾਰਟਮ ਤੋਂ ਬਾਅਦ ਦੱਸ ਸਕਦੇ ਹਾਂ, ਜੈਸੀ ਪੋਸਟਮਾਰਟਮ ਰਿਪੋਰਟ ਆਏਗੀ ਵੈਸੀ ਕਾਰਵਾਈ ਅਗਲੀ ਅਮਲ ਲਿਆਂਦੀ ਜਾਏਗੀ। ਠੀਕ ਹੈ ਜੀ।